ਸਹੀ ਤਰ੍ਹਾਂ ਸਮਝ ਪੈਂਦੀ ਹੈ, ਨਹੀਂ ਤੇ ਅਸੀਂ ਭਟਕ ਜਾਂਦੇ ਵਿਚਾਰ ਤੋਂ। ਮਹਾਰਾਜ ਕਹਿੰਦੇ ਜੇਤੇ ਜੀ ਜੀਵੈ ਲੈ ਸਾਹਾ। ਹੁਣ ਅਸੀਂ ਸਾਰੇ ਜਿਉਂ ਰਹੇ ਹਾਂ, ਸਾਹ ਲੈ ਕੇ ਜਿਉਂ ਰਹੇ ਹਾਂ। ਅਸੀਂ ਸਾਹ ਲੈਂਦੇ ਹਾਂ, ਜਿਉਂਦੇ ਹਾਂ, ਸਾਹ ਲੈਂਦੇ ਹਾਂ, ਜਿਉਂ ਰਹੇ ਹਾਂ। ਪਰ ਕਹਿੰਦੇ ਜੇ ਕਿਸੇ ਨੂੰ ਸਾਹ ਆਣਾ ਬੰਦ ਹੋ ਜਾਏ, ਸਾਹ ਨਾ ਆਵੇ, ਤੇ ਅਸੀਂ ਕੀ ਕਹਿੰਦੇ ਹਾਂ ਉਹਦੇ ਵਾਸਤੇ ਵੀ ਇਹ ਤਾਂ ਹੁਣ ਮੁਰਦਾ, ਇਹੀ ਕਹਿੰਦੇ ਆ ਨਾ ਜੀ। ਸਾਹ ਨਹੀਂ ਜਿਸ ਨੂੰ ਆਉਂਦਾ ਸੀ ਕਹਿੰਦੇ ਆ ਵੀ ਇਹ ਮੁਰਦਾ ਹੈ, ਇਹ ਸਾਹ ਨਹੀਂ ਲੈ ਰਿਹਾ। ਪਰ ਗੁਰੂ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਇੰਨਾ ਬੇਅੰਤ ਹੈ, ਇੰਨਾ ਬੇਅੰਤ ਹੈ ਕਿ ਬਿਨਾਂ ਸਾਹ ਲੈਣ ਵਾਲੇ ਇਨਸਾਨ ਨੂੰ ਜਿਹੜਾ ਸਾਹ ਨਹੀਂ ਲੈਂਦਾ ਨਾ, ਉਹ ਤੇ ਉਸ ਨੂੰ ਵੀ ਜਿਵਾਲ ਦੇਗਾ। ਸਾਹਾਂ ਦੀ ਮੁਥਾਜਗੀ ਹੈ ਹੀ ਨਹੀਂ ਉਸ ਵਾਸਤੇ, ਜਿਹਦੇ ਤੇ ਉਹ ਵਾਹਿਗੁਰੂ ਦੀ ਕਿਰਪਾ ਹੋ ਜਾਏ, ਪਰਮਾਤਮਾ ਦੀ ਕਿਰਪਾ ਹੋ ਜਾਏ। ਹੁਣ ਸਮਝਿਓ ਸਾਧ ਸੰਗਤ ਜੀਓ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਸੀਂ ਸਾਹ ਲੈਂਦੇ ਹਾਂ, ਸਾਡੇ ਸਰੀਰ ਦਾ ਸਾਰਾ ਸਿਸਟਮ ਹੈ। ਸਾਡੀ ਨਾਭੀ ਤੋਂ ਸਾਸ ਸਵਾਸ ਆਰੰਭ ਹੁੰਦਾ ਹੈ, ਨਾਸਕਾ ਤੋਂ ਸਾਡਾ ਸਵਾਸ ਬਾਹਰ ਜਾਂਦਾ ਹੈ। ਤੇ ਜੇ ਸੀਸ ਹੀ ਲੱਥ ਜਾਏ, ਜੇ ਸਾਡਾ ਸੀਸ ਹੀ ਧੜ ਨਾਲੋਂ ਜੁਦਾ ਹੋ ਜਾਏ, ਸਵਾਸ ਪ੍ਰਣਾਲੀ ਤੇ ਰੁਕ ਗਈ, ਸਵਾਸ ਆਣਾ ਤੇ ਰੁਕ ਗਿਆ। ਸਵਾਸ ਸਾਡੇ ਮੂੰਹ ਤੋਂ ਨਾਸਕਾ ਤੋਂ ਹੋ ਕੇ ਅੰਦਰ ਬਾਹਰ ਹੁੰਦਾ ਹੈ, ਨਾਭਿਕਾ ਤੋਂ ਸ਼ੁਰੂ ਹੁੰਦਾ ਹੈ, ਉਹ ਸਵਾਸ ਪ੍ਰਣਾਲੀ ਰੁਕ ਗਈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਿਰ ਲੱਥ ਯੋਧੇ ਆਪਾਂ ਉਹਨਾਂ ਨੂੰ ਕਹਿੰਦੇ ਆ, ਸੀਸ ਲਹਿ ਗਿਆ, ਇੱਕ ਤਲੀ ਤੇ ਸੀਸ ਟਿਕਾ ਲਿਆ, ਇੱਕ ਹੱਥ ਦੇ ਵਿੱਚ ਖੰਡਾ ਫੜਿਆ, ਖੜਕਾਉਂਦੇ ਜਾਂਦੇ ਨੇ। ਸਵਾਸ ਤੋਂ ਬਿਨਾਂ ਉਹ ਵਾਹਿਗੁਰੂ ਪਰਮਾਤਮਾ ਇਸ ਤਰੀਕੇ ਨਾਲ ਜਿਵਾਲਣ ਦੀ ਸਮਰੱਥਾ ਰੱਖਦਾ, ਜਿਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕੀਤਾ ਹੈ। ਬੇਅੰਤ ਹੀ ਐਸੀਆਂ ਉਦਾਹਰਣਾਂ ਹਨ, ਪਰ ਜਿਸ ਤੇ ਪਰਮਾਤਮਾ ਤਰੁੱਠੇ, ਜਿਸ ਤੇ ਕਿਰਪਾ ਕਰੇ, ਆਪਾਂ ਬਾਣੀ ਦੇ ਵਿੱਚ ਵੀ ਪੜ੍ਹਦੇ ਹਾਂ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਉਸ ਵਾਹਿਗੁਰੂ ਪਰਮਾਤਮਾ ਨੂੰ ਜੇ ਭਾ ਜਾਏ ਬਿਨਾਂ ਸਾਵਾਂ ਤੋਂ ਉਹ ਰੱਖ ਲੈਂਦਾ ਹੈ। ਸਾਡੀ ਜੇ ਅਸੀਂ ਮਨ ਪੂਰਾ, ਭਾਵ ਪੂਰਾ ਹੋ ਜਾਏ, ਸਾਡੀ ਭਾਵ ਨਹੀਂ ਨਾ ਪੂਰਾ ਹੁੰਦਾ, ਸਾਡੀ ਸ਼ਰਧਾ, ਸਾਡੀ ਸੁਚਮਤਾ, ਸਾਡਾ ਅਰਦਾਸ ਪੂਰੀ ਜੁੜ ਕੇ ਨਹੀਂ ਨਾ ਹੋ ਪਾਉਂਦੀ, ਤਾਂ ਕਰਕੇ ਅਸੀਂ ਉੱਥੇ ਵਿਫਲ ਹੋ ਜਾਂਦੇ ਹਾਂ। ਇੱਕ ਸਾਡੇ ਰਿਸ਼ਤੇਦਾਰ ਨੇ ਇੱਥੇ ਪਟਿਆਲੇ ਦੇ ਇਲਾਕੇ ਵਿੱਚ ਨੇ, ਉਹਨਾਂ ਦੀ ਬੱਚੀ ਇੱਕ ਪ੍ਰੈਗਨੈਂਟ ਸੀ ਤੇ ਪਹਿਲਾ ਬੱਚਾ ਉਹਨਾਂ ਦਾ ਸੀ, ਕਈ ਸਾਲਾਂ ਬਾਅਦ ਬੱਚਾ ਉਹਨਾਂ ਦਾ ਹੋ ਰਿਹਾ ਸੀ। ਪਹਿਲਾਂ ਬੱਚਾ ਨਹੀਂ ਸੀ, ਉਹਨਾਂ ਨੇ ਅਰਦਾਸਾਂ ਕੀਤੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਵੀ ਸਾਨੂੰ ਕੋਈ ਔਲਾਦ ਹੋਏ, ਕਿਉਂਕਿ ਹਰ ਇੱਕ ਮਾਂ ਪਿਓ ਵਿਆਹੇ ਜੋੜੇ ਨੂੰ ਚਾਅ ਹੁੰਦਾ ਹੈ ਕਿ ਉਹਨਾਂ ਦੇ ਕੋਲ ਬੱਚਾ ਹੋਵੇ। ਤੇ ਕਈ ਵਾਰੀ ਕੋਈ ਦਿੱਕਤ ਪਰੇਸ਼ਾਨੀ ਹੋ ਜਾਂਦੀ ਹੈ, ਦੋ ਸਾਲ ਲੰਘ ਜਾਂਦੇ, ਚਾਰ ਲੰਘ ਜਾਂਦੇ, ਪੰਜ ਲੰਘ ਜਾਂਦੇ, ਦਸ ਵੀ ਲੰਘ ਜਾਂਦੇ, ਤੇ ਦੁਨੀਆ ਬੜੇ ਇਲਾਜ ਕਰਾਉਂਦੀ, ਬੜੇ ਥਾਵਾਂ ਤੇ ਜਾਂਦੀ ਹੈ। ਪਰ ਇਹ ਸੱਚ ਹੈ, ਜਦੋਂ ਸਭ ਥਾਵਾਂ ਤੋਂ ਅਸੀਂ ਥੱਕ ਹਾਰ ਜਾਈਏ ਨਾ, ਫਿਰ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਦੇ ਦਰ ਤੇ ਤੁਰ ਜਿਓ।
ਕਿਉਂਕਿ ਜੇ ਅਸੀਂ ਪਹਿਲਾਂ ਜਾਵਾਂਗੇ ਨਾ, ਭਾਵ ਨਹੀਂ ਬਣਦਾ ਪੂਰਾ। ਜਿਹੜਾ ਬੰਦਾ ਭਟਕ ਕੇ ਜਾਂਦਾ ਨਾ, ਉਹਦੀ ਭਾਵਨਾ ਬੜੀ ਬਣਦੀ ਹੈ। ਕਸ਼ਮੀਰੀ ਪੰਡਤ ਭਟਕ ਕੇ ਗਏ ਸਨ ਗੁਰੂ ਤੇਗ ਪਿਤਾ ਜੀ ਦੇ ਦਰ ਤੇ, ਭਾਵਨਾ ਪੂਰੀ ਸੀ, ਮਹਾਰਾਜ ਨੇ ਉਸੇ ਵੇਲੇ ਪ੍ਰਵਾਨ ਕਰ ਲਿਆ। ਅਸੀਂ ਬਾਣੀ ਵਿੱਚ ਵੀ ਪੜ੍ਹਦੇ ਹਾਂ, ਚਾਰ ਕੁੰਟ ਦੈ ਦਿਸ ਭਰਮੇ ਥੱਕ ਆਏ ਪ੍ਰਭ ਕੀ ਸ਼ਾਮ। ਜਦੋਂ ਥੱਕ ਕੇ ਆਈਦਾ ਨਾ, ਵੀ ਬੰਦਾ ਫਿਰ ਹੋਰ ਕਿਤੇ ਨਹੀਂ ਜਾ ਸਕਦਾ, ਵੀ ਉਹਦੇ ਮਹਾਰਾਜ ਥੱਕ ਹੀ ਗਏ ਆ ਜਾ ਜਾ ਕੇ ਭਟਕੇ, ਹੁਣ ਤੁਹਾਡੇ ਹੀ ਦਰ ਤੇ ਆ। ਗੁਰੂ ਰਾਮਦਾਸ ਜੀ ਦੇ ਦਰ ਤੇ ਉਹਨਾਂ ਅਰਦਾਸ ਕੀਤੀ ਵੀ ਸਤਿਗੁਰੂ ਮਹਾਰਾਜ ਸਾਡੀ ਅਰਦਾਸ ਪ੍ਰਵਾਨ ਕਰੋ। ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਦੀ ਅਰਦਾਸ ਪ੍ਰਵਾਨ ਹੋਈ। ਤੇ ਜਦੋਂ ਬੱਚਾ ਗਰਭ 'ਚ ਸੀ ਨਾ ਤਿੰਨ ਚਾਰ ਮਹੀਨਿਆਂ ਦਾ, ਅੱਜ ਕੱਲ੍ਹ ਤੁਹਾਨੂੰ ਪਤਾ ਸਾਰੇ ਟੈਸਟ ਕੀਤੇ ਜਾਂਦੇ ਨੇ ਪਹਿਲਾਂ ਹੀ ਵੀ ਬੱਚੇ ਦੀ ਧੜਕਣ ਬਣੀ ਕਿ ਨਹੀਂ ਬਣੀ, ਬੱਚੇ ਨੂੰ ਸਾਹ ਆ ਰਿਹਾ ਕਿ ਨਹੀਂ, ਸਾਰੇ ਟੈਸਟ ਕਰ ਲੈਂਦੇ ਨੇ ਅੱਜ ਕੱਲ੍ਹ, ਪਤਾ ਲੱਗ ਜਾਂਦਾ। ਤੇ ਉਹ ਡਾਕਟਰਾਂ ਨੇ ਜਦੋਂ ਚੈੱਕਅਪ ਕੀਤਾ, ਟੈਸਟ ਕੀਤੇ, ਤੇ ਉਹ ਕਹਿੰਦੇ ਜੀ ਧੜਕਣ ਨਹੀਂ ਬੱਚੇ ਦੀ ਆ ਰਹੀ। ਧੜਕਣ ਜਿਹੜੀ ਹੈ ਇਹ ਕਹਿੰਦੇ ਵੀ ਛੇਤੀ ਆ ਜਾਂਦੀ, ਇੱਕ ਮਹੀਨੇ ਦੋ 'ਚ ਹੀ ਆ ਜਾਂਦੀ, ਬੱਚੇ ਨੂੰ ਪਤਾ ਲੱਗ ਜਾਂਦਾ। ਧੜਕਣ ਕਹਿੰਦੇ ਤਿੰਨ ਮਹੀਨੇ ਲੰਘ ਗਏ, ਚਾਰ ਲੰਘ ਗਏ, ਕਹਿੰਦੇ ਜੀ ਬੱਚੇ ਦੇ ਸਾਹ ਪ੍ਰਣਾਲੀ ਨਹੀਂ ਚੱਲ ਰਹੀ, ਬੱਚੇ ਦੇ ਧੜਕਣ ਨਹੀਂ ਲੈ ਰਹੀ ਜਾਂ ਚੱਲ ਰਹੀ। ਇਹ ਤਾਂ ਡਾਕਟਰਾਂ ਨੇ ਆਪਣੀ ਪੜ੍ਹਾਈ ਦੇ ਅਨੁਸਾਰ ਚੱਲਣਾ, ਵਿੱਦਿਆ ਅਨੁਸਾਰ ਚੱਲਣਾ। ਤੇ ਉਹਨਾਂ ਨੇ ਘਰ ਵਾਲਿਆਂ ਨੂੰ ਬੁਲਾਇਆ, ਬਿਠਾਇਆ ਤੇ ਕਹਿਣ ਲੱਗੇ ਜੀ ਦੇਖੋ ਤੁਸੀਂ ਇਹ ਨਾ ਬੱਚਾ ਤੁਹਾਡਾ ਨਾ ਸਾਹ ਨਹੀਂ ਉਹਦੇ ਚੱਲ ਰਹੇ, ਸਾਹ ਨਹੀਂ ਲੈ ਰਿਹਾ, ਹੁਣ ਸਮਾਂ ਸਾਡੇ ਕੋਲ, ਅੱਗੇ ਜਾ ਕੇ ਬੜਾ ਰਿਸਕ ਹੋ ਜਾਣਾ, ਅਸੀਂ ਇਹ ਸਫਾਈ ਕਰ ਦਿੰਦੇ ਹਾਂ, ਸਾਫ਼ ਕਰ ਦਿੰਦੇ ਹਾਂ, ਇਹ ਤੁਹਾਡਾ ਕਾਮਯਾਬ ਨਹੀਂ ਹੋਣਾ, ਅੱਗੇ ਬੱਚਾ ਮਿਲਣਾ ਨਹੀਂ ਤੁਹਾਨੂੰ। ਵੀ ਬੱਚੇ ਦੇ ਸਾਹ ਹੀ ਨਹੀਂ ਚੱਲੇ, ਅੰਦਰ ਕੁਝ ਸਰੀਰ ਦੀ ਬਣਤਰ ਬਣ ਰਹੀ ਹੈ ਪਰ ਸਾਹ ਨਹੀਂ ਵਿੱਚ ਹੈਗੇ। ਉਹ ਸਾਰਾ ਪਰਿਵਾਰ ਬੜਾ ਹੈਰਾਨ, ਬੜੇ ਪਰੇਸ਼ਾਨ ਹੋਏ ਵੀ ਇੰਨੇ ਸਾਲ ਅਰਦਾਸਾਂ ਕਰ ਕਰਕੇ ਤੇ ਇਹ ਜੋ ਦਾਤ ਮਿਲਣ ਲੱਗੀ ਸੀ, ਤੇ ਬੜੇ ਖੁਸ਼, ਬੜੇ ਚਾਅ ਕੀਤੇ ਸਭ ਨੇ ਵੀ ਇਹ ਵਾਹਿਗੁਰੂ ਦਾਤ ਦੇਣ ਲੱਗੇ ਨੇ, ਤੇ ਐਨ ਮੌਕੇ ਤੇ ਇੱਕਦਮ ਇਸ ਤਰ੍ਹਾਂ ਜਦੋਂ ਸੁਣਨ ਨੂੰ ਮਿਲ ਗਿਆ, ਸਾਰੇ ਬੜੇ ਦੁਖੀ ਹੋਏ, ਪਰੇਸ਼ਾਨ ਹੋਏ, ਇੱਧਰ ਉੱਧਰ ਕੀ ਕਰੀਏ ਕੀ ਕਰੀਏ, ਕਿੱਥੇ ਜਾਈਏ। ਬੜੇ ਥਾਵਾਂ ਤੇ ਦਿਖਾ ਲਿਆ, ਬੜੇ ਡਾਕਟਰਾਂ ਕੋਲ ਜਾ ਆਏ ਵੀ ਕਿਤੇ ਕੋਈ ਸੁਣਵਾਈ ਹੋ ਜਾਏ। ਡਾਕਟਰਾਂ ਰਿਪੋਰਟਾਂ ਦੀ ਮੰਨਣੀ ਆ, ਜਿੱਥੇ ਵੀ ਜਾਣ ਉਹ ਟੈਸਟ ਕਰਨ ਵੀ ਉਹਦੇ 'ਚ ਸਾਹ ਹੀ ਨਹੀਂ ਆ ਰਹੇ ਬੱਚੇ ਦੇ। ਸਾਰੇ ਸਕੈਨ ਕਰ ਕਰਾ ਕੇ ਦੇਖ ਲਏ, ਸਭ ਕੁਝ ਕਰਕੇ ਦੇਖ ਲਿਆ। ਭਾਗ ਚੰਗੇ, ਕਰਮ ਚੰਗੇ, ਕੋਈ ਐਸਾ ਸੱਜਣ ਉਹਨਾਂ ਨੂੰ ਮਿਲਿਆ, ਉਹਦੇ ਸਾਹਮਣੇ ਉਹਨਾਂ ਨੇ ਗੱਲ ਕੀਤੀ ਕਿ ਸਾਡੇ ਨਾਲ ਤਾਂ ਜੀ ਆਹ ਕੁਝ ਹੋ ਰਿਹਾ, ਕੀ ਕਰੀਏ, ਬੜੇ ਸਾਰਾ ਪਰਿਵਾਰ ਦੁਖੀ ਆ, ਰੋਟੀ ਨਹੀਂ ਲੰਘ ਰਹੀ, ਖਾਈ ਨਹੀਂ ਜਾ ਰਹੀ, ਵੀ ਇੰਨੇ ਚਾਅ ਖੁਸ਼ੀ ਦੇ ਵਿੱਚ ਸਾਂ ਤੇ ਇੱਕਦਮ ਇਸ ਤਰ੍ਹਾਂ। ਉਹ ਕਹਿੰਦੇ ਜੀ ਤੁਹਾਨੂੰ ਇਹ ਦਾਤ ਜਿਹੜੀ ਹੈ ਮਿਲੀ ਕਿੱਥੋਂ ਸੀ? ਇੰਨੇ ਸਾਲ ਚੋਂ ਤੇ ਤੁਹਾਡੇ ਕੋਲ ਅਰਦਾਸਾਂ ਕਰ ਰਹੇ ਸੀ, ਬੇਨਤੀਆਂ ਕਰ ਰਹੇ ਸੀ, ਹੈ ਨਹੀਂ ਸੀ, ਤੇ ਹੁਣ ਕਿੱਥੋਂ ਪਤਾ ਸੀ? ਉਹਨੂੰ ਤਾਂ ਪੁੱਛਿਆ। ਕਹਿੰਦੇ ਜੀ ਗੁਰੂ ਰਾਮਦਾਸ ਜੀ ਦੇ ਦਰ ਤੇ ਗਏ ਸੀ, ਉਸ ਦਰ ਤੇ ਜਾ ਕੇ ਅਰਦਾਸ ਕੀਤੀ ਤੇ ਸਾਨੂੰ ਇਹ ਦਾਤ ਮਿਲੀ ਸੀ, ਪਰ ਹੁਣ ਆਹ ਹੋ ਗਿਆ। ਕਹਿੰਦੇ ਹੁਣ ਫਿਰ ਦੁਬਾਰਾ ਜਾਓ।
ਫਿਰ ਜਾਓ। ਉਹ ਵਾਹਿਗੁਰੂ ਪਰਮਾਤਮਾ, ਉਹ ਧੰਨ ਗੁਰੂ ਰਾਮਦਾਸ ਇੰਨੇ ਸਮਰੱਥ ਹੈ, ਉਸ ਜੇ ਉਸਨੇ ਦਾਤ ਦਿੱਤੀ ਹੈ ਨਾ ਤੇ ਉਹ ਸਾਹ ਵੀ ਪਾ ਦੇਵੇਗਾ। ਕਮੀ ਤੁਹਾਡੇ 'ਚ ਹੀ ਰਹੀ ਹੋਣੀ ਹੈ, ਕਿਤੇ ਨਾ ਕਿਤੇ ਕੋਈ ਖਾਮੀ ਰਹੀ ਹੋਣੀ ਹੈ। ਤੁਸੀਂ ਜਾਓ ਗੁਰੂ ਮਹਾਰਾਜ ਦੇ ਦਰ ਤੇ, ਜਾ ਕੇ ਝੋਲੀ ਅੱਡੋ, ਫਰਿਆਦ ਕਰੋ ਤੇ ਡਾਕਟਰਾਂ ਨੂੰ ਕਹੋ ਵੀ ਤੁਸੀਂ ਆਪਣਾ ਇਲਾਜ ਚਾਲੂ ਰੱਖੋ, ਦੇਖਿਓ ਗੁਰੂ ਮਹਾਰਾਜ ਤੁਹਾਡੇ ਝੋਲੀਆਂ ਭਰਦੇ। ਡਾਕਟਰਾਂ ਨੂੰ ਕਿਹਾ, ਡਾਕਟਰਾਂ ਹੱਥ ਖੜੇ ਕਰਤੇ, ਕਹਿੰਦੇ ਜੀ ਨਾ ਸਾਡੇ ਵੱਸ ਦੀ ਨਹੀਂ ਗੱਲ, ਇੱਕ ਦਿਨ ਵੀ ਜੇ ਲੇਟ ਕੀਤਾ ਤੇ ਉਸ ਜਾਨ ਨੂੰ ਖਤਰਾ ਹੋ ਸਕਦਾ ਹੈ। ਅਸੀਂ ਤੇ ਕਹਿੰਦੇ ਵੀ ਖਤਮ ਕਰਨ ਦੀ ਸਲਾਹ ਦਿੰਦੇ ਹਾਂ ਵੀ ਬੱਚੇ ਨੂੰ ਸਾਫ਼ ਕਰ ਦਿਆ ਜਾਏ। ਪਰ ਉਹ ਪਰਿਵਾਰ ਵਾਲਿਆਂ ਨੇ ਭਰੋਸਾ ਰੱਖ ਕੇ, ਵਿਸ਼ਵਾਸ ਰੱਖ ਕੇ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਗਏ, ਜਾ ਕੇ ਅਰਦਾਸ ਬੇਨਤੀ ਕੀਤੀ, ਅਰਦਾਸਾਂ ਕੀਤੀਆਂ, ਸੇਵਾ ਸਿਮਰਨ ਕੀਤਾ, ਜੁੜ ਕੇ ਅਰਦਾਸਾਂ ਕੀਤੀਆਂ ਤੇ ਗੁਰੂ ਮਹਾਰਾਜ ਜੀ ਦੀ ਐਸੀ ਬਖਸ਼ਿਸ਼ ਹੋਈ, ਜਦੋਂ ਦੁਬਾਰਾ ਥੋੜਾ ਸਮਾਂ ਬਤੀਤ ਹੋਇਆ, ਸਕੈਨ ਹੋਏ, ਸਾਰਾ ਕੁਝ ਟੈਸਟ ਹੋਏ, ਸਾਰੀ ਧੜਕਣ ਚੱਲ ਰਹੀ ਹੈ, ਸਵਾਸ ਆ ਗਏ, ਬੱਚੇ ਦਾ ਜਨਮ ਹੋਇਆ ਤੇ ਬੱਚਾ ਬਿਲਕੁਲ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ। ਅੱਜ ਦੋ ਸਾਲ ਦਾ ਬੱਚਾ ਹੈ ਉਹ ਤੇ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ, ਸਵਾਸ ਪ੍ਰਣਾਲੀ ਬਿਲਕੁਲ ਠੀਕ ਹੈ, ਸਾਰਾ ਕੁਝ ਠੀਕ ਹੈ। ਡਾਕਟਰ ਵੀ ਹੈਰਾਨ ਹੁੰਦੇ ਨੇ, ਕਹਿੰਦੇ ਵੀ ਜਿਹੜੇ ਜਿੱਥੇ ਸਾਡੀ ਸਾਰੀ ਵਿੱਦਿਆ ਫੇਲ ਹੋ ਜਾਂਦੀ ਹੈ ਨਾ, ਉੱਥੇ ਉਹ ਪਰਮਾਤਮਾ ਦਾ ਨਹੀਂ ਪਤਾ ਉਹ ਕੀ ਕਰ ਦਿੰਦਾ ਹੈ। ਉਹ ਵਾਹਿਗੁਰੂ ਦਾ ਨਹੀਂ ਪਤਾ ਵੀ ਉਸਨੇ ਸਾਹ ਕਦੋਂ ਪਾਣੇ ਨੇ, ਕਦੋਂ ਲਿਜਾਣੇ ਨੇ, ਇਹ ਸਾਰਾ ਕੁਝ ਉਸ ਦੇ ਹੱਥ ਦੇ ਵਿੱਚ ਹੈ। ਅਸੀਂ ਤੇ ਬਸ ਅਰਦਾਸ ਕਰੀਏ, ਅਸੀਂ ਆਪਣੇ ਮਨ ਨੂੰ ਜੋੜ ਕੇ ਰੱਖੀਏ, ਗੁਰੂ ਮਹਾਰਾਜ ਤੇ ਭਰੋਸਾ ਰੱਖੀਏ, ਵਿਸ਼ਵਾਸ ਰੱਖੀਏ ਵੀ ਸਤਿਗੁਰੂ ਜੀ ਤੁਸੀਂ ਸਭ ਕੁਝ ਕਰ ਸਕਦੇ ਹੋ, ਤੁਸੀਂ ਜਿਵਾਲਣ ਵਾਲੇ ਵੀ ਹੋ, ਤੁਸੀਂ ਮਾਰਨ ਵਾਲੇ ਵੀ ਹੋ, ਸਾਹ ਦੇਣ ਵਾਲੇ ਵੀ ਹੋ, ਤੁਸੀਂ ਸਾਹ ਰੋਕਣ ਵਾਲੇ ਵੀ ਤੁਸੀਂ ਹੋ। ਪਰ ਬੰਦਾ ਇਨਸਾਨ ਦੀ ਕਿਸਮਤ ਮਾੜੀ ਉਦੋਂ ਹੋ ਜਾਂਦੀ ਹੈ ਸਾਧ ਸੰਗਤ ਜੀ, ਜਦੋਂ ਇਨਸਾਨ ਇਹ ਸਾਰੀਆਂ ਚੀਜ਼ਾਂ ਧਰਮ ਕਰਮ ਵਾਲੀਆਂ ਭੁਲਾ ਕਰਕੇ ਉਸ ਰੱਬ ਨੂੰ ਚੈਲੰਜ ਕਰਨ ਲੱਗ ਜਾਂਦਾ। ਹੁਣ ਉਹ ਪਿੱਛੇ ਜੇ ਥੋੜੇ ਦਿਨ ਕੱਲ੍ਹ ਦੀ ਸ਼ਾਇਦ ਪਰਸੋਂ ਦੀ ਘਟਨਾ, ਜਿਹੜੀ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਉਹ ਕਿੰਨੇ ਬੇਗੁਨਾਹਾਂ ਨੂੰ ਉਹਨਾਂ ਨੇ ਮਾਰ ਦਿੱਤਾ। ਕਈ ਬੱਚਿਆਂ ਦੀ, ਇੱਕ ਦੋ ਬੱਚਿਆਂ ਦੀ ਐਸੀ ਵਿੱਚ ਦੱਸਦੇ ਨੇ ਵੀ ਉਹਨਾਂ ਦੇ ਵਿਆਹ ਸ਼ਾਦੀ ਨੂੰ ਹੀ ਅਜੇ ਕੋਈ ਪੰਜ ਦਿਨ ਛੇ ਦਿਨ ਹੋਏ। ਕਿੱਡੀ ਮਾੜੀ ਗੱਲ ਹੈ, ਇਨਸਾਨ ਇਨਸਾਨੀਅਤ ਤੋਂ ਦੂਰ ਹੋ ਕੇ ਹੈਵਾਨ ਬਣ ਚੁੱਕਾ ਹੈ, ਸ਼ੈਤਾਨ ਬਣ ਚੁੱਕਾ ਹੈ। ਕੀ ਮਕਸਦ ਨੇ, ਕੀ ਇਨਸਾਨ ਕਰਨਾ ਚਾਹ ਰਿਹਾ ਹੈ, ਕੀ ਪਾਣਾ ਚਾਹ ਰਿਹਾ ਹੈ? ਬੇਗੁਨਾਹਾਂ ਬੇਦੋਸ਼ੀਆਂ ਨੂੰ ਮਾਰ ਮਾਰ ਕੇ ਕੀ ਪ੍ਰਾਪਤੀਆਂ ਨੇ? ਉਦੋਂ ਇਨਸਾਨ ਖਤਾ ਖਾਂਦਾ ਹੈ। ਇਹ ਕਰਮਾਂ ਦੀ ਸਜ਼ਾ ਮਿਲਣੀ ਹੀ ਮਿਲਣੀ ਹੈ। ਦੁਨੀਆ ਦੁਨੀਆ ਵੀ ਜੋ ਖੇਤਰ ਹੈ ਉਹਦੇ ਵਿੱਚ ਤਾਂ ਮਿਲੇ ਨਾ ਮਿਲੇ, ਪਰ ਉਸ ਵਾਹਿਗੁਰੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਇਹ ਸਜ਼ਾ ਜ਼ਰੂਰ ਭੁਗਤਣਗੇ। ਬੇਗੁਨਾਹਾਂ ਨੂੰ, ਬੇਦੋਸ਼ੀਆਂ ਨੂੰ ਮਾਰਨਾ, ਜਿਹਦੇ ਨਾਲ ਗੱਲਬਾਤ ਹੈ ਸਿੱਧੀ ਕਰਨੀ ਚਾਹੀਦੀ ਹੈ, ਜਿਨ੍ਹਾਂ ਦਾ ਕੋਈ ਵਿੱਚ ਕਸੂਰ ਹੀ ਨਹੀਂ, ਜਿਨ੍ਹਾਂ ਦੇ ਵਿੱਚ ਕੋਈ ਗਲਤੀ ਨਹੀਂ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਨਹੀਂ, ਉਹਨਾਂ ਨੂੰ ਫੜ ਫੜ ਕੇ ਇਸ ਤਰ੍ਹਾਂ ਮਾਰਨਾ, ਮਹਾਰਾਜ ਦੀ ਬਾਣੀ ਨੇ ਵੀ ਸਖਤ ਵਿਰੋਧਤਾ ਕੀਤੀ ਹੈ।
ਭਾਈ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ। ਇਨਸਾਨ ਆਪਣੇ ਅੰਦਰੋਂ ਇਨਸਾਨੀਅਤ ਭੁਲਾਈ ਹੈ। ਦਇਆ ਹੁੰਦੀ ਤੇ ਇਸ ਤਰ੍ਹਾਂ ਕਰ ਸਕਦੇ ਕਦੇ? ਇਦਾਂ ਕਰਦੇ? ਕਿਸੇ ਜੀਵ ਨੂੰ ਮਾਰਨਾ, ਸਾਧ ਸੰਗਤ ਜੀ, ਜਿਸ ਅੰਦਰ ਤੇ ਦਇਆ ਹੁੰਦੀ ਹੈ ਨਾ, ਦਇਆ, ਉਹ ਤੇ ਕਿਸੇ ਨਾ ਛੋਟੇ ਜਿਹੇ ਥੱਲੇ ਕੀੜੇ ਨੂੰ ਵੀ ਨਹੀਂ ਮਾਰ ਸਕਦਾ, ਉਹ ਤੇ ਕਿਸੇ ਨਿੱਕੇ ਤੋਂ ਨਿੱਕੇ ਜੀਵ ਨੂੰ ਵੀ ਨਹੀਂ ਮਾਰੇਗਾ। ਉਹ ਵੀ ਜੇ ਪਾਣੀ 'ਚ ਕੋਈ ਡੁੱਬਦਾ ਹੋਏਗਾ ਨਾ, ਤਾਂ ਉਹ ਤੀਲੇ ਨਾਲ ਫੜ ਕੇ ਬਾਹਰ ਕੱਢ ਦੇਗਾ, ਲੈ ਵੀ ਤੂੰ ਵੀ ਆਪਣੀ ਜ਼ਿੰਦਗੀ ਜਿਉਂ ਲੈ। ਜਿਹਦੇ ਅੰਦਰ ਦਇਆ ਹੁੰਦੀ ਹੈ। ਨਿਰਦਈ ਇਨਸਾਨ ਤੇ ਪਤਾ ਨਹੀਂ ਕੀ ਕੁਛ ਕਰ ਜਾਂਦੇ ਨੇ। ਇਸ ਲਈ ਸਾਨੂੰ ਗੁਰੂ ਮਹਾਰਾਜ ਨੇ gurbani 'ਚ ਸਿਖਾਇਆ, ਭਾਈ ਧਰਮੀ ਬਣਨ ਤੋਂ ਪਹਿਲਾਂ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਜਾਓ, ਕੋਈ ਵੀ ਧਰਮ ਦੇ ਵਿੱਚ ਰਹੋ, ਪਰ ਉਸ ਤੋਂ ਪਹਿਲਾਂ ਆਪਣੇ ਅੰਦਰ ਦਇਆ ਲੈ ਕਰਕੇ ਆਓ। ਕਿਉਂ? ਕਿਉਂਕਿ ਮਹਾਰਾਜ ਜੀ ਦੀ ਬਾਣੀ ਦਾ ਬਚਨ ਹੈ, ਧੌਲ ਧਰਮ ਦਇਆ ਕਾ ਪੂਤ। ਇਹ ਦਇਆ ਮਾਂ ਹੈ। ਧੌਲ ਔਰ ਧਰਮ ਦਇਆ ਕਾ ਪੂਤ, ਇਹ ਦਇਆ ਦੇ ਪੁੱਤਰ ਨੇ। ਮਹਾਰਾਜ ਦੀ ਬਾਣੀ ਨੇ ਕਿੰਨਾ ਸੋਹਣਾ ਸਮਝਾਇਆ, ਜੇ ਇਨਸਾਨ ਸਮਝੇ ਤੇ। ਹੁਣ ਇਹ ਪੰਕਤੀ ਨੂੰ ਹਿੰਦੂ ਵੀਰ ਵੀ ਸੁਣਨ, ਮੁਸਲਮਾਨ ਵੀਰ ਵੀ ਸੁਣਨ, ਸਿੱਖ ਵੀ ਸੁਣਨ, ਜੈਨੀ, ਬੋਧੀ, ਈਸਾਈ ਸਾਰੇ ਸੁਣਨ, ਤੇ ਜੇ ਅਮਲ ਕਰਨ ਤੇ ਕੀ ਐਸਾ ਹੋਵੇ ਕਿ ਇਸ ਤਰ੍ਹਾਂ ਦਾ ਕੋਈ ਕਰਮ ਕਰੇ ਜਿਹਦੇ ਅੰਦਰ ਦਇਆ ਆ ਗਈ, ਉਹ ਆਖੇਗਾ ਨਾ ਭਾਈ ਮੈਂ ਬੇਦੋਸ਼ੀਆਂ ਨੂੰ ਕਿਉਂ ਮਾਰਾਂ, ਬੇਗੁਨਾਹਾਂ ਨੂੰ ਕਿਉਂ ਮਾਰਾਂ, ਵਾਹਿਗੁਰੂ ਨੇ ਇਹਨਾਂ ਨੂੰ ਜੀਵਨ ਦਿੱਤਾ ਹੈ ਤੇ ਇਹ ਆਪਣਾ ਜੀਵਨ ਜਿਉਣ, ਮੇਰੀ ਜਿਸੇ ਨਾਲ ਕੋਈ ਗੱਲਬਾਤ ਹੈ ਮੈਂ ਉਹਦੇ ਨਾਲ ਡਾਇਰੈਕਟ ਕਰਾਂਗਾ। ਗੁਰੂ ਮਹਾਰਾਜ ਜੀਆਂ ਨੇ ਸਾਨੂੰ ਸਮਝਾਇਆ, ਜਦੋਂ ਇਨਸਾਨ ਆਪਣੇ ਅੰਦਰੋਂ ਇਹ ਸ਼ੁਭ ਕਰਮ ਭੁਲਾ ਦਿੰਦਾ ਹੈ, ਫਿਰ ਉਹ ਇਨਸਾਨ ਇਨਸਾਨ ਨਹੀਂ ਰਹਿ ਜਾਂਦਾ, ਉਹ ਇਨਸਾਨ ਜਾਨਵਰ ਬਣ ਜਾਂਦਾ ਹੈ, ਦੁਸ਼ਟ ਬਣ ਜਾਂਦਾ ਹੈ। ਫਿਰ ਐਸੇ ਦੁਸ਼ਟਾਂ ਪਾਪੀਆਂ ਦਾ ਨਾਸ਼ ਕਰਨਾ ਬੜਾ ਜ਼ਰੂਰੀ ਹੋ ਜਾਂਦਾ ਹੈ। ਸਾਡੇ ਸਤਿਗੁਰਾਂ ਨੇ ਐਸੇ ਦੁਸ਼ਟਾਂ ਦਾ, ਐਸੇ ਪਾਪੀਆਂ ਦਾ, ਐਸੇ ਜ਼ਾਲਮਾਂ ਦਾ ਆਪਣੀ ਤਲਵਾਰ ਦੇ ਨਾਲ, ਤੀਰਾਂ ਦੇ ਨਾਲ, ਨੇਜਿਆਂ ਨਾਲ ਸਤਿਗੁਰਾਂ ਨਾਸ਼ ਕੀਤਾ ਹੈ। ਤੇ ਅੱਜ ਦੇ ਸਮੇਂ 'ਚ ਵੀ ਹੈਗੇ ਨੇ ਇਹੋ ਜਿਹੇ ਜਿਨ੍ਹਾਂ ਦਾ ਨਾਸ਼ ਹੋਣਾ ਬੜਾ ਜ਼ਰੂਰੀ ਹੈ। ਸੋ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੇ ਚਾਹਣ, ਉਸ ਵਾਹਿਗੁਰੂ ਦੀ ਬਖਸ਼ਿਸ਼ ਹੋਏ ਤੇ ਇਹੋ ਜਿਹੇ ਪਾਪੀਆਂ ਨੂੰ ਇੱਕ ਖਿੰਨ ਦੇ ਵਿੱਚ ਨਾਸ਼ ਕਰ ਸਕਦੇ ਹਨ। ਮਹਾਰਾਜ ਜੀ ਨੇ ਅੰਤਲੀ ਪੰਕਤੀ ਇਸ ਸ਼ਬਦ ਦੇ ਵਿੱਚ ਬਚਨ ਕੀਤਾ ਹੈ ਕਿ ਉਹ ਵਾਹਿਗੁਰੂ ਪਰਮਾਤਮਾ ਨਾਨਕ ਜਿਉਂ-ਜਿਉਂ ਸੱਚੇ ਭਾਵੈ ਤਿਉਂ-ਤਿਉਂ ਦੇ ਗਿਰਾ। ਜਿਵੇਂ ਜਿਵੇਂ ਉਸ ਵਾਹਿਗੁਰੂ ਪਰਮਾਤਮਾ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਤਿਵੇਂ ਤਿਵੇਂ ਉਹ ਕਰਦਾ ਰਹਿੰਦਾ ਹੈ, ਤਿਵੇਂ ਤਿਵੇਂ ਹੀ ਉਸ ਦੀ ਕੁਦਰਤ ਜਿਹੜੀ ਹੈ ਚੱਲਦੀ ਰਹਿੰਦੀ ਹੈ। ਸਾਡਾ ਫਰਜ਼ ਹੈ ਰਜ਼ਾ ਵਿੱਚ ਰਹਿਣਾ, ਭਾਣੇ ਵਿੱਚ ਰਹਿਣਾ। ਸਭ ਤੋਂ ਵੱਡਾ ਮੂਲ ਸਿਧਾਂਤ ਸਾਡੀ ਸਿੱਖੀ ਦਾ ਜੇ ਦੇਖੀਏ ਤੇ ਇਹੀ ਹੈ, ਰਜ਼ਾ ਵਿੱਚ ਚੱਲਣਾ, ਭਾਣੇ ਵਿੱਚ ਚੱਲਣਾ। ਹਮੇਸ਼ਾ ਸਾਧ ਸੰਗਤ ਜੀ ਗੁਰੂ ਸਾਹਿਬ ਤੇ ਭਰੋਸਾ ਬਣਾ ਕੇ ਰੱਖੋ, ਵਿਸ਼ਵਾਸ ਬਣਾ ਕੇ ਰੱਖੋ, ਕਦੇ ਨਾ ਡੋਲਣ ਦਿਓ ਵਿਸ਼ਵਾਸ ਨੂੰ। ਮੈਂ ਬਹੁਤ ਵਾਰੀ ਦੇਖਦਾ, ਕਿਉਂਕਿ ਇਸ ਦੁਨੀਆ ਦੇ ਵਿੱਚ ਨਾ ਦੁੱਖ ਸਾਧ ਸੰਗਤ ਜੀ ਬਹੁਤ ਨੇ, ਦੁਨੀਆ ਦੁਖੀ ਬਹੁਤ ਹੈ।
ਬਹੁਤ ਥਾਵਾਂ ਤੇ ਦੁਨੀਆ ਇਹ ਪੁੱਛਦੀ, ਸਵਾਲ ਕਰਦੀਆਂ ਸੰਗਤਾਂ ਕਿ ਅਸੀਂ ਬਾਣੀ ਬੜੀ ਪੜ੍ਹਦੇ ਹਾਂ, ਸਿਮਰਨ ਬੜਾ ਕਰਦੇ ਹਾਂ, ਨਾਮ ਬੜਾ ਜਪਦੇ ਹਾਂ, ਗੁਰੂ ਘਰ ਬੜਾ ਜਾਂਦੇ ਹਾਂ, ਫਿਰ ਵੀ ਦੁੱਖ ਨੇ, ਫਿਰ ਵੀ ਦੁੱਖ ਨਹੀਂ ਠੀਕ ਹੁੰਦੇ। ਸਾਧ ਸੰਗਤ ਜੀ, ਉਹ ਬਾਣੀ ਜਿਹੜੀ ਪੜ੍ਹਦੇ ਆ ਨਾ, ਉਹ ਬਾਣੀ ਸਾਨੂੰ ਇਹੀ ਸਮਝਾ ਰਹੀ ਹੈ, ਭਾਈ ਇਹ ਦੁੱਖ ਤੇ ਸੁੱਖ ਉਸ ਵਾਹਿਗੁਰੂ ਦੀਆਂ ਦਾਤਾਂ ਨੇ, ਇਹਨਾਂ ਨੂੰ ਹੰਢਾਓ। ਅਰਦਾਸ ਕਰ ਸਕਦੇ ਆ, ਸਾਡੇ ਪੱਲੇ ਅਰਦਾਸ ਹੈ, ਜ਼ੋਰ ਨਹੀਂ ਹੈ ਕੋਈ, ਦਾਅਵਾ ਨਹੀਂ ਹੈ ਕੋਈ, ਅਰਦਾਸ ਹੈ, ਬੇਨਤੀਆਂ ਨੇ, ਅਰਜ਼ੋਈਆਂ ਨੇ। ਜੇ ਉਸ ਨੂੰ ਭਾਉਣਗੀਆਂ ਉਹ ਸਵੀਕਾਰ ਕਰ ਲਏਗਾ, ਨਹੀਂ ਭਾਉਣਗੀਆਂ ਤਾਂ ਅਸੀਂ ਉਸ ਦੁੱਖ ਨੂੰ ਹੰਢਾਉਣਾ ਹੈ। ਰਜ਼ਾ ਤੋਂ ਉਲਟ ਨਹੀਂ ਚੱਲਣਾ, ਭਾਣੇ ਤੋਂ ਉਲਟ ਨਹੀਂ ਚੱਲਣਾ। ਸੋ ਇਹ ਮਹਾਰਾਜ ਜੀ ਦਾ ਬੜਾ ਪਿਆਰਾ ਸ਼ਬਦ, ਜਿਹਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਕਿ ਉਹ ਵਾਹਿਗੁਰੂ ਪਰਮਾਤਮਾ ਚਾਹੇ ਤੇ ਕੀ ਦਾ ਕੀ ਕਰ ਸਕਦਾ ਹੈ, ਕੀੜੇ ਨੂੰ ਪਾਤਸ਼ਾਹ ਬਾਦਸ਼ਾਹ ਬਣਾ ਸਕਦਾ ਹੈ ਤੇ ਬਾਦਸ਼ਾਹਾਂ ਦੇ ਲਸ਼ਕਰਾਂ ਨੂੰ ਸੁਆਹ ਕਰ ਸਕਦਾ ਹੈ, ਮਾਸ ਖਾਣ ਵਾਲਿਆਂ ਨੂੰ ਘਾਹ ਖਵਾਲ ਦਿੰਦਾ ਹੈ, ਘਾਹ ਖਵਾਉਣ ਵਾਲਿਆਂ ਨੂੰ ਮਾਸ ਖਵਾਲ ਦਿੰਦਾ ਹੈ, ਨਦੀਆਂ ਦੇ ਵਿੱਚ ਟਿੱਬੇ ਬਣਾ ਦਿੰਦਾ ਹੈ ਤੇ ਮਰੂਥਲਾਂ ਦੇ ਵਿੱਚ ਸਮੁੰਦਰ ਵੱਡੇ ਵੱਡੇ ਸਰੋਵਰ ਲਗਾ ਦਿੰਦਾ ਹੈ। ਬਹੁਤ ਕੁਝ ਕਰਨ ਦੇ ਉਹ ਬੇਅੰਤ ਹੈ। ਸੋ ਸਾਧ ਸੰਗਤ ਜੀਓ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਇਹ ਪਹਿਲਾ ਸ਼ਲੋਕ ਚੌਦ੍ਹਵੀਂ ਵਾਰ ਦਾ ਅਸੀਂ ਸੁਣਿਆ ਹੈ। ਇਸ ਤੋਂ ਅੱਗੇ ਇੱਕ ਦੂਸਰਾ ਸ਼ਲੋਕ ਹੈ, ਫਿਰ ਪੌੜੀ ਹੈ ਤੇ ਇਹ ਚੌਦ੍ਹਵੀਂ ਵਾਰ ਸੰਪੂਰਨ ਹੋਏਗੀ ਕੱਲ੍ਹ ਦੇ ਦੀਵਾਨਾਂ ਵਿੱਚ। ਅੱਜ ਲਈ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਦੀ ਖਿਮਾ ਕਰਨਾ। ਬੁਲਾਓ ਜੀ ਫਤਿਹ। ਵਾਹਿ।